ਇੱਕ ਸਿਰਫਿਰਾ ਆਸ਼ਿਕ ਜੋ ਆਪਣੀ ਪਾਕਿਸਤਾਨ ਦੇ ਵਿੱਚ ਬਣੀ ਦੋਸਤ ਨੂੰ ਮਿਲਣ ਦੇ ਲਈ ਸਰਹੱਦ ਤੇ ਪਹੁੰਚ ਗਿਆ, ਪਰ ਉਸ ਨੂੰ ਬੀਐਸਐਫ ਨੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪਾਕਿਸਤਾਨੀ ਕੁੜੀ ਦੇ ਨਾਲ ਸੋਸ਼ਲ ਮੀਡੀਆ ਤੇ ਦੋਸਤੀ ਹੋਈ ਤਾਂ ਭਾਰਤ ਪਾਕਿਸਤਾਨ ਸਰਹੱਦ ਤੇ ਇਹ ਸਿਰਫਿਰਾ ਆਸ਼ਿਕ ਪਹੁੰਚ ਗਿਆ। ਫਿਰ ਇਸ ਤੋਂ ਬਾਅਦ ਬੀਐਸਐਫ ਨੇ ਫੜ ਕੇ ਇਸ ਨੂੰ ਪੁਲਿਸ ਹਵਾਲੇ ਵੀ ਕਰ ਦਿੱਤਾ। ਜੀ ਹਾਂ, ਬੀਐਸਐਫ ਨੇ ਫਾਜ਼ਿਲਕਾ ਦੇ ਭਾਰਤ ਪਾਕਿਸਤਾਨ ਸਰਹੱਦ ਨੇੜਿਓਂ ਇਸ ਨੌਜਵਾਨ ਨੂੰ ਕਾਬੂ ਕੀਤਾ। ਉਧਰ ਹੀ ਲੜਕੇ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਉਸ ਦੀ ਦੋਸਤੀ ਪਾਕਿਸਤਾਨੀ ਲੜਕੀ ਦੇ ਨਾਲ ਹੋ ਗਈ ਅਤੇ ਪਿਆਰ ਦੇ ਚੱਕਰ 'ਚ ਨੌਜਵਾਨ ਭਾਰਤ ਪਾਕਿਸਤਾਨ ਸਰਹੱਦ ਤੇ ਹੀ ਪਹੁੰਚ ਗਿਆ, ਜਿੱਥੇ ਉਸ ਨੂੰ ਬੀਐਸਐਫ ਨੇ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਨੌਜਵਾਨ ਦੀ ਪਹਿਚਾਣ ਜੁਨੈਲ ਪੁੱਤਰ ਖੁਰਸ਼ੀਦ ਵਾਸੀ ਯੂਪੀ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਕੀ ਕਹਿਣਾ ਪੁਲਿਸ ਦਾ, ਆਓ ਸੁਣਦੇ ਹਾਂ।
ਲੜਕੇ ਦਾ ਨਾਮ ਹੈਗਾ ਸੀ Junaid, son of Khurshid, residence of Baghwala, ਜ਼ਿਲ੍ਹਾ ਬਦਾਊਂ, ਯੂਪੀ। ਤਾਂ ਇਹ ਕੁਛ ਟਾਈਮ ਦੇ ਉੱਤੋਂ ਕੋਟ ਫੱਤਾ ਬਠਿੰਡੇ ਜ਼ਿਲ੍ਹੇ 'ਚ ਪੈਂਦਾ, ਉੱਥੇ ਰਹਿ ਰਹੇ ਆ। ਉੱਥੇ ਇਹ ਜਿਹੜਾ ਪਿੰਡਾਂ ਦੇ ਵਿੱਚ ਫੇਰੀ ਦੇ ਕੇ ਕਬਾੜ ਦਾ ਕੰਮ ਕਰਦੇ ਆ ਤੇ ਇਸ ਮੁੰਡੇ ਦੇ ਕਿਤੇ ਫੋਨ ਦੇ ਉੱਤੇ ਕਿਤੇ ਕਿਸੇ ਤਰ੍ਹਾਂ ਕੁਛ ਪਾਕਿਸਤਾਨ ਦੇ ਅੰਦਰ ਕਿਸੇ ਲੜਕੀ ਨਾਲ ਕਿਸੇ ਤਰ੍ਹਾਂ ਦੀ ਫੋਨ ਫਾਨ ਤੇ ਗੱਲਬਾਤ ਹੋਣ ਲੱਗ ਪਈ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਕਿਸੇ ਉਹ ਲੜਕੀ ਦਾ ਉੱਥੇ ਮਤਲਬ ਵਿਆਹ ਵਗੈਰਾ ਹੋ ਗਿਆ, ਤਾਂ ਉਹਨੇ ਇਹਨੂੰ ਮੈਸੇਜ ਕਰਤਾ ਵੀ ਮੈਂ ਨਹੀਂ ਇਹ ਹੁਣ ਕਹੋ ਸਕਦੀ, ਮੇਰਾ ਵਿਆਹ ਹੋ ਗਿਆ, ਜਿਸ ਦੀ ਇਹਦੇ ਉਹਦੇ ਵਿੱਚ ਸਦਮੇ 'ਚ ਚਲਾ ਗਿਆ। ਇਹਨੂੰ ਸੱਟ ਲੱਗੀ ਉਸ ਗੱਲ ਦੀ ਵੀ ਮੇਰਾ ਐਵੇਂ ਕਰਕੇ ਸੀਗਾ। ਤੇ ਉਹਦੇ ਵਿੱਚ ਜਿਹੜਾ ਇਹ ਹੁਣ ਆਪਦਾ ਦਿਮਾਗੀ ਸੰਤੁਲਨ ਵਗੈਰਾ ਜਿਹੜਾ ਇਹ ਗੁਆ ਬੈਠਾ ਸੀਗਾ। ਤਾਂ ਉਹਦੇ ਵਿੱਚ ਇਹ ਜਿਹੜਾ ਇੱਥੇ ਆਇਆ ਸੀਗਾ, ਫਾਜ਼ਿਲਕਾ ਆ ਗਿਆ ਬਠਿੰਡੇ ਤੋਂ ਤੇ ਇੱਥੇ ਜਾ ਰਿਹਾ ਸੀਗਾ ਬਾਰਡਰ ਵਾਲੀ ਸਾਈਡ ਨੂੰ, ਤਾਂ ਉੱਥੇ ਜਿਹੜਾ ਹੈ ਬੀਐਸਐਫ ਨੇ ਇਹਨੂੰ ਰੋਕ ਲਿਆ। ਰੋਕ ਕੇ ਜਿਹੜਾ ਇਹਨੂੰ ਕਿਸੇ ਤਰ੍ਹਾਂ ਪੁੱਛਗਿੱਛ ਕੀਤੀ, ਜੋ ਵੀ ਉਹਨਾਂ ਨੂੰ ਕਰਨੀ ਸੀਗੀ। ਉਹ ਕਰਨ ਤੋਂ ਬਾਅਦ ਇਹਨਾਂ ਨੇ ਆਪਣੇ ਹਵਾਲੇ ਕਰਤਾ ਸੀਗਾ। ਹਵਾਲੇ ਕਰਨ ਤੋਂ ਬਾਅਦ ਆਪਾਂ ਇਹਦੇ ਵਾਰਸਾਂ ਨੂੰ ਬੁਲਾਇਆ। ਵਾਰਸਾਂ ਨੂੰ ਬੁਲਾ ਕੇ ਉਹਨਾਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ। ਨੇ ਇਹੀ ਦੱਸਿਆ, ਇਹਦੇ ਜਿਹੜੇ ਵਾਰਸ ਵੀ ਆਏ ਸੀ, ਉਹਨਾਂ ਨੇ ਵੀ ਇਹ ਗੱਲ ਦੱਸੀ ਹੈ ਵੀ ਇਹ ਕੁੜੀ ਦੇ ਚੱਕਰ ਵਿੱਚ ਹੀ ਜਿਹੜਾ ਹੈਗਾ ਇਹ ਆਪਦਾ ਦਿਮਾਗੀ ਸੰਤੁਲਨ ਗਵਾ ਬੈਠਾ ਹੈ।
Subscribe to One India channel and never miss an update.